ਪਿਛਲੇ ਦਸ ਦਿਨਾਂ ਪਹਿਲਾਂ ਮੁੱਖ ਮੰਤਰੀ ਭਗਵੰਤ ਮਾਨ ਬਠਿੰਡਾ ਜਾਂਦੇ ਨੇ, ਉੱਥੇ ਜਾ ਕੇ ਇੱਕ ਕੋਈ ਸ਼ਖਸ ਉੱਠਦਾ, ਉਹ ਕਿਸਾਨਾਂ ਦੀ ਸ਼ਿਕਾਇਤ ਕਰ ਦਿੰਦਾ ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਉਹ ਉਹ ਲੋਕ ਜਿਹੜੇ ਕੁਛ ਦੋ ਚਾਰ ਲੋਕ ਹੁੰਦੇ ਨੇ ਜਾਂ ਉਹ ਪ੍ਰੋਟੈਸਟ ਵੀ ਹੁੰਦਾ ਉੱਥੇ, ਉਹ ਅਰੈਸਟ ਹੋ ਜਾਂਦੇ ਨੇ। ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਸਟੇਜ ਤੋਂ ਇੱਕ ਗੱਲ ਕਹੀ, ਕਹਿੰਦੇ ਜਿਹੜੇ ਕੁਝ ਕਿਸਾਨ ਲੀਡਰ ਨੇ, ਇਹਨਾਂ ਨੇ ਜਾਇਦਾਦਾਂ ਬਣਾ ਲਈਆਂ, ਇਹਨਾਂ ਨੇ ਪ੍ਰਾਪਰਟੀਆਂ ਬਣਾ ਲਈਆਂ, ਇਹਨਾਂ ਨੇ ਚੰਗੇ ਚੰਗੇ ਇਹਨਾਂ ਨੇ ਹੋਸਪਿਟਲ ਬਣਾ ਲਏ, ਇਹਨਾਂ ਕੋਲ ਚੰਗੀ ਚੰਗੀ ਜਗ੍ਹਾ, ਇਹਨਾਂ ਨੇ ਜਿਹੜੀ ਬਿਲਡਿੰਗ ਹੈ ਉਹ ਉਸਾਰ ਲਈ, ਪ੍ਰਾਪਰਟੀ ਚੰਗੀ ਬਣਾ ਲਈ ਇਹਨਾਂ ਨੇ। ਪਰ ਉਹ ਜਿਹੜੇ ਕਿਸਾਨਾਂ ਦਾ ਜਿਹੜਾ ਜਵਾਬ ਹੈ ਉਹ ਕੁਛ ਆਇਆ ਤਾਂ ਕੁਛ ਦਿਨਾਂ ਬਾਅਦ ਹੈ, ਪਰ ਉਹ ਕਹਿੰਦੇ ਨੇ, ਕਹਿੰਦੇ ਵੀ ਮੁੱਖ ਮੰਤਰੀ ਭਗਵੰਤ ਮਾਨ ਨੂੰ ਦੋ ਹਜ਼ਾਰ ਸਤਾਈ ਦੇ ਵਿੱਚ ਸਿੱਧਾ ਟੱਕਰਾਂਗੇ। ਹਾਲਾਂਕਿ ਮੁੱਖ ਮੰਤਰੀ ਭਗਵੰਤ ਮਾਨ ਆਏ ਕਾਫੀ ਦਿਨ ਹੋ ਗਏ, ਅਜੇ ਤੱਕ ਉਹਨਾਂ ਨੇ ਇਹ ਨਹੀਂ ਦੱਸਿਆ ਕਿਹੜੇ ਕਿਹੜੇ ਕਿਸਾਨ ਨੇ ਕਿਹੜੀ ਕਿਹੜੀ ਜਾਇਦਾਦ ਬਣਾਈ ਹੈ।
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਜਿਸ ਦਿਨ ਇਹ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਸਟੇਟਮੈਂਟ ਦਿੱਤੀ, ਉਦੋਂ ਵੀ ਪੰਜਾਬ ਦੇ ਜਿਹੜੇ ਵੱਡੇ ਕਿਸਾਨ ਲੀਡਰ ਨੇ ਉਹਨਾਂ ਨੇ ਸਰਕਾਰ ਨੂੰ ਕਿਹਾ ਸੀ ਕਿ ਸਮਾਂ ਵੀ ਤੇਰਾ ਹੋਊਗਾ, ਸਥਾਨ ਵੀ ਤੇਰਾ ਹੋਊਗਾ, ਖੁੱਲ੍ਹ ਕੇ ਆਓ, ਅਸੀਂ ਤੁਹਾਡੇ ਨਾਲ ਡਿਬੇਟ ਕਰਨ ਨੂੰ ਤਿਆਰ ਹਾਂ। ਤਾਂ ਉਸ ਤੋਂ ਬਾਅਦ ਮੁੱਖ ਮੰਤਰੀ ਕਿਹਾ ਸੀ ਕਿ ਇਸ ਟਾਈਮ ਝੋਨੇ ਦਾ ਸੀਜ਼ਨ, ਫਿਰ ਗੱਲ ਕਰਾਂਗੇ। ਲੇਕਿਨ ਅੱਜ ਜਿਹੜੇ ਕਿਸਾਨਾਂ ਨੇ ਮੁੜ ਗੱਲ ਕੀਤੀ, ਜਿਹੜਾ ਲੁਧਿਆਣੇ ਦੇ ਬੱਤੀ ਕਿ ਤੇਤੀ ਪਿੰਡਾਂ ਦੀ ਕੋਈ ਪੱਚੀ ਹਜ਼ਾਰ ਏਕੜ ਦੇ ਕਰੀਬ ਜਿਹੜੀ ਜ਼ਮੀਨ ਜਿਹੜੀ ਸਰਕਾਰ ਐਕਵਾਇਰ ਕਰਨਾ ਚਾਹੁੰਦੀ, ਅੱਜ ਉੱਥੇ ਇਕੱਠ ਸੀ। ਉਸ ਇਕੱਠ ਨੂੰ ਸੰਬੋਧਨ ਕਰਦੇ ਜਿਹੜੇ ਪੰਜਾਬ ਦੇ ਕਿਸਾਨ ਲੀਡਰ ਨੇ ਨਾ, ਉਹਨਾਂ ਨੇ ਕਿਹਾ ਕਿ ਸਰਕਾਰ ਨੂੰ ਚੈਲੰਜ ਕੀਤਾ, ਖਾਸ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਚੈਲੰਜ ਕੀਤਾ ਕਿ ਜੇ ਤੁਹਾਡੀ 'ਚ ਜੁਰਤ ਜਾਂ ਤੁਹਾਡੀ ਸਰਕਾਰ ਦੇ ਵਿੱਚ ਜੁਰਤ ਹੈ ਤੇ ਜਿਹੜੇ ਤੁਸੀਂ ਸਾਡੇ ਤੇ ਇਲਜ਼ਾਮ ਲਗਾਏ ਨੇ ਤੇ ਜਾਂਚ ਕਰ ਲਓ, ਦੱਸੋ ਤੇ ਸਹੀ, ਅਸੀਂ ਜਾਂਚ ਦਾ ਸਾਹਮਣਾ ਕਰਨ ਨੂੰ ਤਿਆਰ ਹਾਂ, ਦੱਸੋ ਕਿਹਦੇ ਹੋਟਲ ਨੇ, ਕਿਹਦੇ ਹਸਪੀਟਲ ਨੇ। ਹੁਣ ਉਹ ਸਰਕਾਰ ਨੇ ਦੇਖਣਾ ਕਿ ਸਰਕਾਰ ਨੇ ਸੁਣੀ ਸੁਣਾਈ ਗੱਲ ਕੀਤੀ ਹੈ ਕਿ ਜਾਂ ਸਰਕਾਰ ਕੋਲ ਪੱਕੇ ਸਬੂਤ ਨੇ। ਜੇ ਪੱਕੇ ਸਬੂਤ ਹੈ ਤੇ ਸਰਕਾਰ ਨੂੰ ਕਾਰਵਾਈ ਕਰਨੀ ਚਾਹੀਦੀ ਹੈ। ਹੁਣ ਕਿਸਾਨ ਆ, ਕਿਸਾਨ ਤੇ ਸਰਕਾਰ ਆਹਮਣੇ ਸਾਹਮਣੇ ਹੈਗੇ। ਸਰਕਾਰ ਦਾ ਕਿਸਾਨਾਂ ਤੋਂ ਬਗੈਰ ਕੋਈ ਗੁਜ਼ਾਰਾ ਨਹੀਂ ਹੈ, ਕਿਸਾਨਾਂ ਦਾ ਸਰਕਾਰ ਤੋਂ ਬਗੈਰ ਗੁਜ਼ਾਰਾ ਹੋ ਸਕਦਾ ਹੈਗਾ, ਕਿਉਂਕਿ ਇਹੋ ਪੰਜਾਬ ਦੇ ਕਿਸਾਨ ਨੇ ਜਿਨ੍ਹਾਂ ਨੇ ਅੱਖਾਂ ਬੰਦ ਕਰਕੇ ਪੰਜਾਬ ਵਿੱਚ ਆ ਕੇ ਜਦੋਂ ਤੇਰਾਂ ਮਹੀਨੇ ਦਾ ਅੰਦੋਲਨ ਸੀ, ਸੈਂਟਰ ਸਰਕਾਰ ਨੇ ਬਿੱਲ ਵਾਪਸ ਕੀਤੇ ਤੇ ਪੰਜਾਬ ਦੇ ਕਿਸਾਨਾਂ ਨੇ ਆ ਕੇ ਆਮ ਆਦਮੀ ਪਾਰਟੀ ਨੂੰ ਝੋਲੀਆਂ ਭਰ ਭਰ ਕੇ ਵੋਟਾਂ ਪਾਈਆਂ ਸੀ, ਤਾਂ ਹੀ ਇਹਨਾਂ ਦੇ ਬਾਨਵੇਂ ਜਿਹੜੇ ਐਮ ਐਲ ਏ ਬਣੇ ਹੈਗੇ, ਨਹੀਂ ਤੇ ਇਹਨਾਂ ਚੋਂ ਬਾਨਵਿਆਂ 'ਚ ਮੈਨੂੰ ਲੱਗਦਾ ਕਿ ਨੌ ਜਾਣੇ ਵੀ ਨਹੀਂ ਜਿੱਤਣੇ ਹੈਗੇ, ਜਿਸ ਹਿਸਾਬ ਦੇ ਪੰਜਾਬ ਦੇ ਲੋਕਾਂ ਨੇ ਇਹਨਾਂ ਨੂੰ ਰਜ਼ਵਾਂ ਪਿਆਰ ਦਿੱਤਾ। ਹੁਣ ਗੱਲ ਜਿਹੜੇ ਕਿਸਾਨਾਂ ਨੇ ਚੈਲੰਜ ਕੀਤਾ, ਸਰਕਾਰ ਉਹ ਚੈਲੰਜ ਕਬੂਲ ਕਰਦੀ ਕਿ ਨਹੀਂ ਕਰਦੀ ਹੈਗੀ, ਇਹ ਸਰਕਾਰ ਤੇ ਨਿਰਭਰ ਕਰਦਾ ਹੈਗਾ। ਪਰ ਇੱਕ ਮੁੱਖ ਮੰਤਰੀ ਵੱਲੋਂ ਕਹੇ ਜਿਹੜੇ ਸ਼ਬਦ ਨੇ, ਉਹਨਾਂ ਸ਼ਬਦਾਂ ਤੇ ਫਿਰ ਸਰਕਾਰ ਨੂੰ ਪਹਿਰਾ ਵੀ ਦੇਣਾ ਚਾਹੀਦਾ, ਕਿਉਂਕਿ ਇੱਕ ਮੰਨਿਆ ਜਾਂਦਾ, ਕੋਈ ਸੰਵਿਧਾਨਕ ਤੌਰ ਤੇ ਨਹੀਂ ਹੈ, ਇੱਕ ਰਸਮੀ ਤੌਰ ਤੇ, ਇੱਕ ਨੈਤਿਕਤਾ ਦੇ ਤੌਰ ਤੇ ਕਿ ਕਿਸੇ ਸਟੇਟ ਦੇ ਮੁੱਖ ਮੰਤਰੀ ਦੇ ਮੂੰਹੋਂ ਨਿਕਲਿਆ ਹੋਇਆ ਸ਼ਬਦ ਤੇ ਕਿਸੇ ਦੇਸ਼ ਦੇ ਪ੍ਰਧਾਨ ਮੰਤਰੀ ਦੇ ਮੂੰਹੋਂ ਨਿਕਲਿਆ ਹੋਇਆ ਸ਼ਬਦ ਇੱਕ ਕਾਨੂੰਨ ਦੇ ਬਰਾਬਰ ਹੁੰਦਾ, ਕਿਉਂਕਿ ਇਹਨਾਂ ਅਹੁਦਿਆਂ ਤੇ ਬੈਠੇ ਜਿਹੜੇ ਸੰਵਿਧਾਨਿਕ ਅਹੁਦਿਆਂ ਤੇ ਬੈਠੇ, ਜਿਨ੍ਹਾਂ ਦੀ ਅਹੁਦਿਆਂ ਦੇ ਨਾਲ ਦੇਸ਼ ਚੱਲਦੇ ਨੇ, ਸਰਕਾਰਾਂ ਚੱਲਦੀਆਂ ਨੇ, ਉਹ ਸ਼ਬਦ ਉਹ ਬੋਲੇ ਜਾਂਦੇ ਨੇ ਜਿੱਤੇ ਲਾਗੂ ਕੀਤਾ ਜਾਂਦਾ ਹੈਗਾ।
ਹੂੰ
ਹੁਣ ਇਹ ਅੱਜ ਜਿਹੜੇ ਕਿਸਾਨਾਂ ਨੇ ਖੁੱਲ੍ਹੀ ਚੁਣੌਤੀ ਦਿੱਤੀ ਹੈ, ਖੁੱਲ੍ਹਾ ਚੈਲੰਜ ਦਿੱਤਾ ਹੈਗਾ, ਉਹ ਸਰਕਾਰ ਕਬੂਲਦੀ ਜਾਂ ਨਹੀਂ ਕਬੂਲਦੀ ਜਾਂ ਫਿਰ ਇੱਕ ਪੋਲੀਟੀਕਲ ਸਟੇਟਮੈਂਟ ਸੀ। ਹੁਣ ਹੈ ਕਿ ਕਿਸਾਨ ਤੇ ਅੱਗੇ ਹੀ ਔਖੇ ਹੋਏ ਪਏ ਨੇ ਵੀ ਸਾਡੇ ਅੱਗੇ ਸਾਡੇ ਮੁੱਲ ਨਹੀਂ ਮਿਲ ਰਹੇ ਫਸਲਾਂ ਦੇ, ਸਾਡੀਆਂ ਜਿੰਸਾਂ ਚੁੱਕੀਆਂ ਨਹੀਂ ਜਾਂਦੀਆਂ, ਵਾਅਦੇ ਜਿਹੜੇ ਕਰਦੀਆਂ ਸਰਕਾਰਾਂ ਵਾਅਦਿਆਂ ਤੋਂ ਮੁੱਕਰ ਜਾਂਦੀਆਂ, ਮੀਟਿੰਗਾਂ ਤੋਂ ਭੱਜ ਜਾਂਦੀਆਂ ਹੈਗੀਆਂ, ਫਿਰ ਇਲਜ਼ਾਮ ਵੀ ਲੱਗਦੇ ਨੇ, ਦੋਸ਼ ਵੀ ਲੱਗਦੇ ਨੇ। ਹੁਣ ਕਿਸਾਨ ਕਿਉਂਕਿ ਜਿਹੜੀ ਪੱਚੀ ਹਜ਼ਾਰ ਏਕੜ ਤੇ ਇਕੱਲੀ ਲੁਧਿਆਣੇ ਦੀ ਆ, ਬਾਕੀ ਪੰਜਾਬ ਦੇ ਪੰਜ ਛੇ ਸ਼ਹਿਰਾਂ ਦੇ ਵਿੱਚ ਫਿਰ ਕੋਈ ਉੱਨੀ ਕੁ ਹਜ਼ਾਰ ਜ਼ਮੀਨ ਅਕਵਾਇਰ ਕਰਕੇ ਸਰਕਾਰ ਉੱਨੀ ਨਵੀਆਂ ਕਲੋਨੀਆਂ, ਨਵੇਂ ਸ਼ਹਿਰ ਉਸਾਰਨੇ ਚਾਹੁੰਦੀ ਆ। ਹੁਣ ਸਵਾਲ ਹੈ ਕਿ ਇਹ ਫਸਲੀ ਵਿਭਿੰਨਤਾ ਨਹੀਂ ਆ ਕਿ ਅਸੀਂ ਆਪਣੀਆਂ ਜਿੱਥੇ ਫਸਲਾਂ ਜ਼ਮੀਨਾਂ ਸਾਡੀ ਵਾਹੀਯੋਗ ਖੇਤੀ ਜਿਹੜੀ ਆ, ਜਿਹੜਾ ਪੰਜਾਬ ਦੀ ਇੱਕ ਪਛਾਣ ਆ, ਉਸ ਵਾਹੀਯੋਗ ਖੇਤੀ 'ਤੇ ਜਿੱਥੇ ਕਣਕ, ਝੋਨਾ, ਫਸਲਾਂ, ਸਬਜ਼ੀਆਂ ਉੱਗਦੀਆਂ ਨੇ, ਅਸੀਂ ਉੱਥੇ ਉਹਨਾਂ ਜ਼ਮੀਨਾਂ 'ਤੇ ਜਿਹੜੀਆਂ ਜਿੱਥੇ ਬਹੁਤ ਜ਼ਿਆਦਾ ਸਾਡੀ ਉਤਪਾਦਕਤਾ ਹੁੰਦੀ ਆ, ਪ੍ਰੋਡਕਸ਼ਨ ਹੁੰਦੀ ਆ, ਅਸੀਂ ਉਹਨਾਂ ਜ਼ਮੀਨਾਂ 'ਤੇ ਹੁਣ ਸੋਲਾਂ ਸੋਲਾਂ ਸਤਾਰਾਂ ਸਤਾਰਾਂ ਮੰਜ਼ਲਾਂ ਉਗਾ ਰਹੇ ਹਾਂ, ਜਿੱਥੇ ਤੇ ਕਣਕ, ਝੋਨਾ, ਗੰਨੇ, ਕਮ ਕਮਾਦ ਹੈ ਨਾ, ਹੋਰ ਦਾਲਾਂ ਲੋਕੀ ਬੀਜਦੇ ਨੇ।
ਹਾਂਜੀ ਹਾਂਜੀ ਜੀ ਜੀ ਜੀ
ਜਿਸ ਜਿੱਥੇ ਜਿੱਥੇ ਜਿਸ ਜਿਸ ਹਿਸਾਬ ਦੀ ਜ਼ਮੀਨ ਹੁੰਦੀ ਆ ਨਾ, ਕਈ ਤਾਂ ਸਿਰਫ ਕਣਕ ਝੋਨਾ ਬੀਜਦੇ, ਕਈ ਫਸਲਾਂ ਦੂਜੀਆਂ ਵੀ ਬੀਜਦੇ ਨੇ, ਸਬਜ਼ੀਆਂ ਵੀ ਬੀਜਦੇ ਹੈਗੇ ਨੇ। ਉੱਥੇ ਹੁਣ ਹਰ ਸ਼ਹਿਰ ਦੇ ਵਿੱਚ ਅਸੀਂ ਨਵੀਆਂ ਕਲੋਨੀਆਂ ਵਸਾ ਰਹੇ ਹੈਗੇ ਆ। ਉਹ ਕਲੋਨੀਆਂ 'ਚ ਆ ਕੇ ਲੋਕ ਕਿੱਥੋਂ ਰਹਿਣਗੇ? ਇੱਕ ਕਲੋਨੀ ਵਸਾ ਉਸਾਰਨ ਵਾਸਤੇ ਨਾ, ਮੰਨ ਲਓ ਅੱਜ ਤੁਹਾਡੀ ਲੁਧਿਆਣੇ ਦੇ ਵਿੱਚ ਮਨਦੀਪ ਜ਼ਮੀਨ ਆ, ਤੁਹਾਡੀ ਉਮਰ ਹੈਗੀ ਆ ਪੈਂਤੀ ਸਾਲ ਅਤੇ ਤੁਸੀਂ ਆਪਣੇ ਤਿੰਨ ਕਿੱਲੇ ਦੇ ਦਿੱਤੇ ਹੈਗੇ, ਉਸ ਤੁਸੀਂ ਤੇ ਤੁਹਾਨੂੰ ਮਿਲ ਗਏ ਤਿੰਨ ਪਲਾਟ ਮਿਲ ਗਏ, ਖੇਤੀ ਤੁਹਾਡੇ ਹੱਥੋਂ ਚਲੀ ਗਈ ਹੈਗੀ, ਠੀਕ ਹੈ। ਹੁਣ ਅੱਜ ਇੱਕ ਕਿਸਾਨ ਕਹਿ ਰਿਹਾ ਸੀ, ਕਹਿੰਦੇ ਅਸੀਂ ਤੇ ਕਣਕ ਝੋਨਾ ਬੀਜਣ ਵਾਲੇ, ਆਲੂ ਬੀਜਣ ਵਾਲੇ ਜਾਂ ਗੰਨੇ ਬੀਜਣ ਵਾਲੇ ਲੋਕ ਆ ਜਾਂ ਸਬਜ਼ੀਆਂ ਬੀਜਣ, ਅਸੀਂ ਵੱਟੇ ਨਹੀਂ ਫੜ ਸਕਦੇ ਹੈਗੇ, ਮਤਲਬ ਅਸੀਂ ਦੁਕਾਨਦਾਰੀ ਨਹੀਂ ਕਰ ਸਕਦੇ ਹੈਗੇ। ਇੱਕ ਸ਼ਹਿਰ ਉਸਾਰਨ ਵਾਸਤੇ ਤੀਹ ਸਾਲ ਲੱਗ ਜਾਂਦੇ ਹੈਗੇ ਨੇ ਅਤੇ ਅੱਜ ਤੁਹਾਡੀ ਪੈਂਤੀ ਸਾਲ ਉਮਰ ਆ, ਤੀਹ ਸਾਲ ਨੂੰ ਗੱਲ ਉਹ ਪੈਂਹਠ ਸਾਲ ਬਾਅਦ ਤੁਸੀਂ ਕੀ ਕਰੋਗੇ? ਆਹ ਮੁੱਲਾਂਪੁਰ ਜਿਹੜਾ ਨਿਊ ਚੰਡੀਗੜ੍ਹ ਜਿਹਨੂੰ ਕਹਿੰਦੇ ਹੈਗੇ, ਸਰਕਾਰ ਨੇ ਦੋ ਹਜ਼ਾਰ ਪੰਜ ਦੇ ਵਿੱਚ ਉਸਾਰਨਾ ਸ਼ੁਰੂ ਕੀਤਾ ਸੀ। ਹੁਣ ਕਿੰਨੇ ਹੋ ਗਏ ਸਾਲ? ਵੀਹ ਸੌ ਪੱਚੀ, ਵੀਹ ਸੌ ਪੱਚੀ ਜੋ ਦੋ ਹਜ਼ਾਰ ਪੰਜ ਮਾਈਨਸ ਕਰ ਦਿਓ, ਵੀਹ ਸਾਲ ਹੋ ਗਏ। ਵੀਹ ਸਾਲਾਂ ਦੇ ਵਿੱਚ ਹਜੇ ਤੱਕ ਨਿਊ ਚੰਡੀਗੜ੍ਹ ਨਹੀਂ ਉਸਾਰਿਆ ਗਿਆ ਅਤੇ ਤੁਸੀਂ ਅੱਜ ਨਹੀਂ ਰੱਖਣੀ ਚਾਹੁੰਦੀ, ਨਵਾਂ ਲੁਧਿਆਣਾ ਵਸਾਰਨਾ ਚਾਹੁੰਦੇ ਕਿ ਪੱਚੀ ਹਜ਼ਾਰ ਏਕੜ ਜ਼ਮੀਨ ਚਾਹੀਦੀ। ਜਿੰਨਾ ਅੱਜ ਉੱਥੇ ਕਿਸਾਨਾਂ ਦੀ, ਜੱਟਾਂ ਦੀ ਜਾਂ ਜਿਨ੍ਹਾਂ ਦੀ ਵੀ ਜ਼ਮੀਨ ਜ਼ਿਮੀਂਦਾਰਾਂ ਦੀ ਆ, ਜਿਨ੍ਹਾਂ ਦੀ ਪੰਜਾਹ ਪੰਜਾਹ ਸੱਠ ਸੱਠ ਸਾਲ ਉਮਰ ਆ, ਸੱਠ ਸਾਲ ਅਤੇ ਚਾਲੀ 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 ਸਾਲ ਇੱਕ ਸ਼ਹਿਰ ਨੂੰ ਉਸਾਰਨ 'ਤੇ ਲੱਗਦੇ, ਉਦੋਂ ਨੂੰ ਤਾਂ ਉਹਨਾਂ ਵਿਚਾਰਿਆਂ ਨੇ ਦੁਨੀਆ ਛੱਡ ਦੇਣੀ ਹੈਗੀ ਆ।
ਭੁੱਲਰ ਸਾਹਿਬ, ਜਦੋਂ ਅਸੀਂ ਏਅਰਪੋਰਟ ਚੌਂਕ ਤੋਂ ਅਸੀਂ ਮੋਹਾਲੀ ਤੋਂ ਅੱਗੇ I T sector ਵੱਲ ਜਾਈਏ, ਉੱਥੇ ਵੇਖਿਆ ਜਾਂਦਾ ਵੀ ਕਾਫੀ ਕੰਪਨੀਆਂ ਆ ਗਈਆਂ ਨੇ ਜਿਹੜੇ ਪਲਾਟ ਕੱਟ ਰਹੀਆਂ ਹੈਗੀਆਂ ਨੇ। ਤੁਹਾਨੂੰ ਅੰਦਾਜ਼ਾ ਹੋਏਗਾ ਕਿ ਜਿਹੜੇ ਇਹ ਪਲਾਟ ਦੀ ਜਿਹੜੀ ਨੀਂਹ ਹੈ, ਇਹ ਕਦੋਂ ਸੋਚਿਆ ਹੋਊਗਾ ਤੇ ਅਜੇ ਤੱਕ ਉੱਥੇ ਮਕਾਨ ਬਣਨੇ ਸ਼ੁਰੂ ਨਹੀਂ ਹੋਏ, ਇਹ ਗੱਲ ਨੂੰ ਕਿੰਨੇ ਟਾਈਮ ਹੋ ਗਿਆ?
ਮੈਂ ਉਹ ਵੀ ਕਹਿ ਰਿਹਾ, ਜਿਹੜੀ ਤੈਨੂੰ ਇੱਕ ਉਦਾਹਰਨ ਦਿੱਤੀ ਹੈ ਕਿ ਮੁੱਲਾਂਪੁਰ, ਜਿਹਨੂੰ ਨਿਊ ਚੰਡੀਗੜ੍ਹ ਨਾਮ ਦਿੱਤਾ ਗਿਆ, ਉਹ ਦੋ ਹਜ਼ਾਰ ਪੰਜ ਦੇ ਵਿੱਚ ਸਰਕਾਰ ਨੇ ਉਸਾਰਨਾ ਸ਼ੁਰੂ ਕੀਤਾ, ਅੱਜ ਵੀਹ ਸੌ ਪੱਚੀ ਹੋ ਗਏ।
ਜੀ।
ਅੱਜ ਵੀ ਉੱਥੇ ਸ਼ਾਮ ਨੂੰ ਪੰਜ ਛੇ ਵਜੇ ਤੋਂ ਬਾਅਦ ਲੋਕੀ ਇਕੱਲੇ ਨਹੀਂ ਜਾ ਸਕਦੇ ਹੈਗੇ ਨੇ। ਵੀਹ ਸਾਲ ਹੱਲੇ ਹਜੇ ਨਿਊ ਚੰਡੀਗੜ੍ਹ ਨਹੀਂ ਵਸਿਆ। ਇਹ ਵਾਲਾ ਏਰੀਆ ਵੇਖ ਲਓ, ਐਰੋ ਸਿਟੀ ਜਿਹਨੂੰ ਉਸਾਰਿਆ ਹੈਗਾ, ਇਹ ਦੋ ਹਜ਼ਾਰ ਦੋ ਦੀ ਸੀ ਜਦੋਂ ਪੂਰੇ ਵਰਲਡ ਦੇ ਵਿੱਚ ਜਿਹੜਾ ਬੂਮ ਆਇਆ ਪ੍ਰਾਪਰਟੀ ਦੇ ਵਿੱਚ, ਤੇ ਕਾਂਗਰਸੀ ਕਹਿੰਦੇ ਸੀ ਕੈਪਟਨ ਕਰਕੇ ਆਇਆ, ਕੈਪਟਨ ਅਮਰਿੰਦਰ ਸਿੰਘ ਕਰਕੇ ਨਹੀਂ ਆਇਆ ਸੀ, ਪੂਰੇ ਵਰਲਡ ਦੇ ਵਿੱਚ ਹੀ ਬਹੁਤ ਤਗੜਾ ਪ੍ਰਾਪਰਟੀ ਦੇ ਵਿੱਚ ਉਛਾਲ ਆਇਆ ਸੀ ਉਦੋਂ। ਦੋ ਹਜ਼ਾਰ ਦੋ ਦੀ ਕਹਾਣੀ ਆ, ਅੱਜ ਕਿੰਨੇ ਸਾਲ ਹੋ ਗਏ?
ਤੇਈ ਸਾਲ।
ਤੇਈ ਤੇਈ ਸਾਲ ਦੇ ਵਿੱਚ ਨਿਊ ਚੰਡੀਗੜ੍ਹ ਕਿੰਨਾ ਕੀ ਐਰੋ ਸਿਟੀ ਕਿੰਨਾ ਕੀ ਡਿਵੈਲਪ?
ਅਜੇ ਵੀ ਅਜੇ ਵੀ ਨਹੀਂ ਹੋਇਆ।
ਅਜੇ ਵੀ ਨਹੀਂ। ਤੇ ਹਰੇ ਤੇ ਲੁਧਿਆਣੇ ਵਾਸਤੇ ਜੇ ਜ਼ਮੀਨ ਐਕਵਾਇਰ ਕਰਨੀ ਹੈ, ਮੈਂ ਉਹ ਵੀ ਕਹਿ ਰਿਹਾ ਕਿ ਜਿਹਦੀ ਅੱਜ ਉੱਥੇ ਕਿਸੇ ਜ਼ਿਮੀਂਦਾਰ, ਕਿਉਂਕਿ ਮੁੰਡੇ ਦੇ ਸਾਰੇ ਬਾਹਰ ਚਲੇ ਗਏ ਨੇ, ਅੱਜ ਘਰਾਂ ਦੇ ਵਿੱਚ ਸੱਠ ਸਾਲ ਦੇ ਬਜ਼ੁਰਗ ਜਾਂ ਮਾਵਾਂ ਭੈਣਾਂ ਰਹਿ ਗਈਆਂ ਗਈਆਂ।
ਹਾਂਜੀ। ਹੂੰ
ਜਿਹਦੀ ਅੱਜ ਜ਼ਿਮੀਂਦਾਰ ਦੀ ਸੱਠ ਸਾਲ ਉਮਰ ਆ, ਉਹ ਤੀਹ ਸਾਲ ਬਾਅਦ ਉਹ ਕਿੱਥੇ ਵੇਖੂਗਾ ਕਿ ਮੇਰੇ ਸਾਹਮਣੇ ਸ਼ਹਿਰ ਬਣ ਗਿਆ? ਨੱਬੇ ਸਾਲ, ਨੱਬੇ ਸਾਲ ਕਿਹਦੀ ਉਮਰ ਹੈ? ਸੱਤਰ ਸਾਲ ਬਾਅਦ ਭੋਗ ਪੈ ਜਾਂਦਾ ਬੰਦੇ ਦਾ। ਉਸ ਤੋਂ ਪਹਿਲਾਂ ਅੱਜ ਕੱਲ੍ਹ ਤੇ ਪੰਤਾਲੀ ਸਾਲ ਦੀ ਉਮਰ 'ਚ ਵੀ ਹਾਰਟ ਅਟੈਕ ਆ ਰਹੇ ਹੈਗੇ ਨੇ, ਲੋਕਾਂ ਨੂੰ ਇੰਨੀਆਂ ਚਿੰਤਾਵਾਂ ਆ ਗਈਆਂ ਨੇ। ਇਸ ਕਰਕੇ ਸਰਕਾਰਾਂ ਜ਼ਮੀਨ ਐਕਵਾਇਰ ਕਰਨ, ਪਰ ਪਹਿਲਾਂ ਇੱਕ ਸਰਵੇ ਹੋਣਾ ਚਾਹੀਦਾ ਹੈਗਾ।
ਹੂੰ
ਸਰਵੇ ਤੋਂ ਪਹਿਲਾਂ ਜ਼ਮੀਨ ਐਕਵਾਇਰ ਨਹੀਂ ਕਰਨੀ ਚਾਹੀਦੀ ਹੈਗੀ। ਸਰਕਾਰ ਨੂੰ ਚਾਹੀਦਾ ਕਿ ਹਰ ਸ਼ਹਿਰ ਦੇ ਵਿੱਚ ਸਰਵੇ ਕਰਨ, ਲੋਕਾਂ ਨੂੰ ਡਿਮਾਂਡ ਨੋਟਿਸ ਉਹ ਭੇਜੇ ਜਾਂ ਡਿਮਾਂਡ ਸਰਵੇ ਕਰਵਾਇਆ ਜਾਵੇ ਕਿ ਮੰਨ ਲਓ ਅਸੀਂ ਜੀ ਲੁਧਿਆਣੇ ਵਾਸਤੇ ਇੱਕ ਨਵੀਂ ਸ਼ਹਿਰ ਉਸਾਰਨਾ ਹੈਗਾ, ਲੋਕ ਆਪਣੇ ਭੇਜਣ। ਉੱਥੇ ਗਲਾਡਾ ਵਾ, ਜਿਹੜੀ ਡਿਵੈਲਪਮੈਂਟ ਅਥਾਰਟੀ ਆ, ਗ੍ਰੇਟਰ ਲੁਧਿਆਣਾ ਡਿਵੈਲਪਮੈਂਟ ਅਥਾਰਟੀ, ਉਹਦੇ ਕੋਲ ਲੋਕਾਂ ਦੇ ਸਰਵੇ ਆਉਣ ਕਿ ਹਾਂ ਉੱਥੇ ਜ਼ਮੀਨ ਚਾਹੀਦੀ ਆ, ਲੋਕਾਂ ਨੇ ਪਿੰਡ ਪਿੰਡ ਛੱਡ ਕੇ ਸ਼ਹਿਰ ਚ ਆਉਣਾ। ਇੱਦਾਂ ਹੀ ਮੋਹਾਲੀ ਦੇ ਵਿੱਚ ਚਾਹੀਦਾ ਸੀ, ਬਠਿੰਡੇ ਦੇ ਵਿੱਚ ਚਾਹੀਦਾ, ਪਟਿਆਲੇ ਦੇ ਵਿੱਚ ਚਾਹੀਦਾ, ਅੰਮ੍ਰਿਤਸਰ।
ਹੂੰ
ਪਹਿਲਾਂ ਇੱਕ ਸਰਵੇ ਹੋਣਾ ਚਾਹੀਦਾ ਕਿ ਲੋਕ, ਅੱਜ ਕੱਲ੍ਹ ਤੇ ਪਿੰਡ ਹੀ ਸ਼ਹਿਰ ਬਣੇ ਪਏ ਨੇ। ਤੁਸੀਂ ਪਿੰਡਾਂ 'ਚ ਜਾ ਕੇ ਦੇਖੋ, ਕੀ ਨਹੀਂ ਹੈਗਾ ਪਿੰਡਾਂ ਵਿੱਚ, ਸਾਰੀਆਂ ਸਹੂਲਤਾਂ ਪਿੰਡਾਂ ਦੇ ਵਿੱਚ ਆ ਜੋ ਸ਼ਹਿਰਾਂ ਦੇ ਵਿੱਚ ਆ। ਸ਼ਹਿਰਾਂ ਦੇ ਵਿੱਚ ਸਗੋਂ ਭੀੜ ਭੜੱਕਾ ਥਾਂ, ਪਿੰਡ ਤੇ ਹਲੇ ਵੀ ਖੁੱਲ੍ਹੇ ਹੈਗੇ ਨੇ। ਤੇ ਹੁਣ ਜਿਹੜਾ ਬੰਦਾ ਜ਼ਿਮੀਂਦਾਰ, ਉਹ ਆਪਣੀ ਜ਼ਮੀਨ ਕਿਉਂ ਵੇਚੂਗਾ? ਸਰਕਾਰ ਧੱਕੇ ਨਾਲ ਕਹਿੰਦੀ ਅਸੀਂ ਨਹੀਂ ਲਵਾਂਗੇ, ਪਰ ਮੰਨ ਲਓ ਤੁਹਾਡੇ ਲਾਗੇ ਤੁਸੀਂ ਜ਼ਮੀਨ ਦੇਤੀ, ਮੰਨ ਲਓ ਤੁਸੀਂ ਆਪਣੇ ਤਿੰਨ ਚਾਰ ਏਕੜ ਦੇਤੀ, ਮੈਂ ਆਪਣੀ ਨਹੀਂ ਦਿੰਦਾ ਹੈਗਾ, ਮੈਂ ਤੁਹਾਡੀ ਜ਼ਮੀਨ ਤੇ ਉਹਨਾਂ ਪੁੱਟ ਦੇਣੀ ਹੈਗੀ ਆ, ਮੇਰੀ ਜ਼ਮੀਨ ਡੂੰਘੀ ਹੋ ਜਾਊਗੀ, ਉੱਥੇ ਤੁਹਾਡੇ ਕੋਠੀਆਂ ਬਣ ਜਾਣਗੀਆਂ, ਮੇਰਾ ਏਰੀਆ ਉੱਦਾਂ ਹੋ ਜਾਊਗਾ, ਨਾ ਲਾਂਘਾ ਰਹਿਣਾ ਹੈਗਾ, ਹੈ ਨਾ।
ਹੂੰ
ਹੁਣ ਸਵਾਲ ਹੈ ਕਿ ਸਰਕਾਰ ਨੂੰ ਸਾਰ ਉੱਨੀ ਸ਼ਹਿਰ ਸ਼ਹਿਰ
ਜਿਵੇਂ ਅੱਜ ਕੱਲ੍ਹ ਕਈ ਯੂਨੀਵਰਸਿਟੀ ਦੇ ਵਿੱਚ ਅਜੇ ਵੀ ਵਾਹੀਆਂ ਚੱਲੀ ਜਾਂਦੀਆਂ ਨੇ।
ਹਾਂ, ਕਈ ਯੂਨੀਵਰਸਿਟੀਆਂ ਦੇ ਕਈ ਜ਼ਿਮੀਂਦਾਰ ਅੜ ਗਏ ਕਿ ਅਸੀਂ ਨਹੀਂ ਵੇਚਣੀ ਹੈਗੀ, ਹੈ ਨਾ। ਹੁਣ ਜ਼ਮੀਨ ਆ ਸਭ ਤੋਂ ਵੱਡੀ। ਅੱਜ ਇੱਕ ਬੜੇ ਬਜ਼ੁਰਗ ਦੀ ਮੈਨੂੰ ਕਹਾਣੀ, ਕਹਿੰਦਾ ਯਾਰ ਮੇਰੀਆਂ ਆਉਣ ਵਾਲੀਆਂ ਨਸਲਾਂ ਕੀ ਕਹਿਣਗੀਆਂ?
ਕਿ ਬਾਪੂ ਦੀ ਉਮਰ ਸੱਤਰ ਸਾਲ ਹੀ ਤੇ ਬੁੱਢੇ ਬਾਰੇ ਜ਼ਮੀਨ ਵੇਚ ਕੇ ਸਾਡੇ ਪੱਲੇ ਕੀ ਰਹਿ ਗਿਆ ਹੈਗਾ ਨਾ।
ਹੂੰ
ਇਸ ਕਰਕੇ ਮੈਨੂੰ ਲੱਗਦਾ ਸਰਕਾਰ ਨੇ ਜੇ ਸ਼ਹਿਰ ਉਸਾਰਨੇ ਆ, ਇੱਕ ਸ਼ਹਿਰ ਉਸਾਰ ਉਸਾਰਨ ਵਾਸਤੇ ਤੀਹ ਤੀਹ ਚਾਲੀ ਚਾਲੀ ਸਾਲ ਲੱਗ ਜਾਂਦੇ ਨੇ, ਤੇ ਜਿਹੜਾ ਵਿਚਾਰਾ ਅੱਜ ਜਿਹੜਾ ਜ਼ਿਮੀਂਦਾਰ ਆ ਉਹਦੀ ਸੱਠ ਸਾਲ ਆ, ਉਹ ਨੱਬੇ ਸਾਲ ਤੱਕ ਜੀਣਾ ਰਹਿਣਾ ਹੈਗਾ। ਲੁਧਿਆਣੇ ਦੇ ਵਿੱਚ ਦੁਗੜੀ ਇੱਕ ਕੀਤਾ, ਕਹਿੰਦੇ ਉੱਨੀ ਸੌ ਨੱਬੇ ਦੇ ਵਿੱਚ, ਅੱਜ ਤੱਕ ਡਿਵੈਲਪ ਨਹੀਂ ਹੋਇਆ, ਚਾਲੀ ਸਾਲ ਲੱਗ ਗਏ ਹੈਗੇ ਨੇ। ਤੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਚਾਹੀਦਾ ਜਾਂ ਉਹਨਾਂ ਦੀ ਪੰਜਾਬ ਸਰਕਾਰ ਨੂੰ ਕਿ ਜਿੱਦ ਨਾ ਕਰਨ, ਪਹਿਲਾਂ ਇੱਕ ਅਖਬਾਰਾਂ 'ਚ ਇਸ਼ਤਿਹਾਰ ਕੱਢੋ, ਤੁਹਾਡੀ ਬਥੇਰੀ ਐਡਵਰਟਾਈਜ਼ਿੰਗ ਪਾਲਿਸੀ ਬੜੀ ਵਧੀਆ ਦੁਨੀਆ ਭਰ ਦੇ ਵਿੱਚ ਤਾਂ ਤੁਸੀਂ ਛਾਏ ਹੋਏ ਆ। ਹੁਣ ਤੇ ਅੱਜ ਸਰਕਾਰ ਨੇ ਇੱਕ ਨਵੀਂ ਐਡ ਕਰਤੀ ਕਿ ਕਿਸੇ ਨੌਜਵਾਨ ਨੇ ਆਮ ਆਦਮੀ ਪਾਰਟੀ ਦੇ ਨਾਲ ਇੰਟਰਨਸ਼ਿਪ ਕਰਨੀ। ਮੈਂ ਤੇ ਪਹਿਲੀ ਵਾਰ ਦੇਖਿਆ ਪਾਰਟੀ ਵਾਸਤੇ ਇੰਟਰਨਸ਼ਿਪ, ਨੌਕਰੀ ਵਾਸਤੇ ਇੰਟਰਨਸ਼ਿਪ ਹੁੰਦੀ ਆ ਤੇ ਇੱਕ ਪਾਰਟੀ ਵਾਸਤੇ ਇੰਟਰਨਸ਼ਿਪ ਅੱਜ ਸਰਕਾਰ ਨੇ ਸ਼ੁਰੂ ਕੀਤੀ ਹੈਗੀ ਆ।
ਪਾਰਟੀ ਦੀ ਇੰਟਰਨਸ਼ਿਪ ਹੈ, ਵਾਹ।
ਤੁਸੀਂ ਇੱਦਾਂ ਹੀ ਲੋਕਾਂ ਕੋਲ ਸੁਝਾਅ ਲਓ ਕਿ ਲੁਧਿਆਣੇ ਦੇ ਵਿੱਚ ਅਸੀਂ ਸ਼ਹਿਰ ਉਸਾਰੀਏ, ਬਠਿੰਡੇ ਦੇ ਵਿੱਚ, ਗੁਰਦਾਸਪੁਰ 'ਚ, ਲੋਕੀ ਆਪੇ ਉਸ ਹਿਸਾਬ ਨਾਲ ਆਵੇ ਨਾ। ਮੰਨ ਲਓ ਮੰਨ ਤੁਸੀਂ ਲੁਧਿਆਣੇ ਦੇ ਵਿੱਚ ਆ, ਲੁਧਿਆਣੇ ਦੇ ਵਿੱਚ ਆਏ ਤੁਹਾਡੇ ਕੋਲ ਦੋ ਹਜ਼ਾਰ ਲੋਕਾਂ ਨੇ, ਤੇ ਤੁਹਾਨੂੰ ਦੋ ਹਜ਼ਾਰ ਲੋਕਾਂ ਨੂੰ ਵਸਾਉਣ ਵਾਸਤੇ ਕੀ ਪੱਚੀ ਹਜ਼ਾਰ ਏਕੜ ਜ਼ਮੀਨ ਚਾਹੀਦੀ ਹੈ? ਮੈਨੂੰ ਇਹ ਲੱਗਦਾ ਕਿ ਜਿਹੜਾ ਪੱਚੀ ਹਜ਼ਾਰ ਏਕੜ ਜ਼ਮੀਨ ਹੈ, ਪੂਰਾ ਚੰਡੀਗੜ੍ਹ ਦਾ ਰਕਬਾ ਨਹੀਂ ਹੋਣਾ ਪੱਚੀ ਹਜ਼ਾਰ ਏਕੜ। ਤੇ ਪੱਚੀ ਹਜ਼ਾਰ ਏਕੜ ਉੱਨੀ ਸੌ ਪੰਜਾਹ ਦੇ ਵਿੱਚ ਚੰਡੀਗੜ੍ਹ ਦੀ ਮਨਦੀਪ ਨੀਂਹ ਪੱਥਰ ਰੱਖਿਆ ਗਿਆ ਸੀ ਪੰਡਿਤ ਜਵਾਹਰ ਲਾਲ ਨਹਿਰੂ ਨੇ ਉੱਨੀ ਸੌ ਬਵੰਜਾ ਦੇ ਵਿੱਚ, ਠੀਕ ਹੈ।
ਬਵੰਜਾ ਚ ਤੇ ਕਿੰਨੇ ਸਾਲ ਲੱਗ ਗਏ?
ਕਿੰਨੇ ਸਾਲ ਬਾਅਦ ਚੰਡੀਗੜ੍ਹ ਡਿਵੈਲਪ ਹੋਇਆ? ਉੱਨੀ ਸੌ ਸੱਠ ਤੱਕ, ਪੈਂਹਠ ਤੱਕ, ਸੱਤਰ ਤੱਕ ਨਹੀਂ ਹੋਇਆ ਸੀ। ਇਹਨੂੰ ਚੰਡੀਗੜ੍ਹ ਨੂੰ ਚੰਡਾਲਗੜ੍ਹ ਕਹਿੰਦੇ ਸੀ। ਤੇ ਹਾਊਸਿੰਗ ਬੋਰਡ ਜਿਹੜਾ ਸੀ ਨਾ ਚੰਡੀਗੜ੍ਹ ਦਾ ਹਾਊਸਿੰਗ ਬੋਰਡ ਜਿਹੜਾ ਚਾਲੀ ਸਾਲ ਬਾਅਦ ਨੱਬੇ ਦੇ ਵਿੱਚ ਆਪਾਂ ਮੰਨ ਲਈਏ, ਉਹ ਵੀ ਕਲੋਨੀਆਂ ਬਣਾ ਕੇ ਸ਼ਹਿਰ ਦੇ ਵਿੱਚ ਕਲੋਨੀਆਂ ਸਾਰੀਆਂ ਪੂਰੇ ਚੰਡੀਗੜ੍ਹ ਦੇ ਉੱਨੀ ਕਲੋਨੀਆਂ ਆ ਜਿੱਥੇ ਪ੍ਰਵਾਸੀ ਭਾਈਚਾਰਾ ਵਸਾਇਆ ਗਿਆ, ਉਹ ਸਾਰਾ ਹੈਗਾ।
ਨੱਬੇ ਨੱਬੇ ਚ ਜਾ ਕੇ ਹੋਇਆ।
ਉੱਦਾਂ ਸ਼ਹਿਰ ਡਿਵੈਲਪ ਨਹੀਂ ਹੋਇਆ। ਤੇ ਜਦੋਂ ਚੰਡੀਗੜ੍ਹ ਦਾ ਇੱਥੇ ਲੋਕੀ ਆਉਂਦੇ ਨਹੀਂ ਸੀ, ਡਰਦੇ ਨਹੀਂ ਸੀ ਆਉਂਦੇ, ਜੰਗਲ ਸੀ, ਪਿੰਡ ਸੀ। ਤੇ ਫਿਰ ਇੱਥੇ ਚੰਡੀਗੜ੍ਹ ਜਿਹੜਾ ਹਾਊਸਿੰਗ ਬੋਰਡ ਸੀ ਨਾ, ਉਹ ਜਿਹੜੇ ਵੀ ਬੱਸ ਬੱਸ ਸਟੈਂਡ ਜਿਹੜਾ ਸਤਾਰਾਂ, ਜਿਹਨੂੰ ਹੁਣ ਹੌਲੀ ਹੌਲੀ ਇਹਨਾਂ ਵੇਚ ਦੇਣਾ ਹੈਗਾ, ਉੱਥੇ ਵੱਡੇ ਵੱਡੇ ਹੋਟਲ ਬਣਨਗੇ ਕਿਸੇ ਆਉਣ ਵਾਲੇ ਸਮੇਂ ਦੇ ਵਿੱਚ। ਉੱਥੇ ਹਾਊਸਿੰਗ ਬੋਰਡ ਵਾਲੇ ਆਉਂਦੇ ਸੀ, ਜਿਹੜੇ ਇੱਥੇ ਪੰਜਾਬ ਦੇ ਜਾਂ ਹਰਿਆਣਾ ਜਿਹੜੇ ਲੋਕ ਆਉਂਦੇ ਸੀ ਨਾ, ਉਹਨਾਂ ਨੂੰ ਘੇਰ ਲੈਂਦੇ ਸੀ ਸਰਕਾਰੀ ਮੁਲਾਜ਼ਮ।
ਹੂੰ
ਕਿੱਥੋਂ ਆਏ? ਪੰਜਾਬ ਤੋਂ। ਇੱਦਾਂ ਕਰ ਪੰਜ ਰੁਪਈਏ ਦੇ ਜਾ ਤੇ ਆ ਪੰਜ ਮਰਲੇ ਦਾ ਪਲਾਟ, ਦਸ ਮਰਲੇ ਦਾ ਪਲਾਟ ਬੁੱਕ ਕਰ ਲਾ, ਕਿਸ਼ਤਾਂ ਬਣੇ ਤੈਨੂੰ ਤੇਰੀ ਤਨਖਾਹ ਚੋਂ ਹੀ ਕੱਟੀ ਜਾਵਾਂਗਾ। ਇੱਦਾਂ ਤੇ ਸ਼ਹਿਰ ਇਸ਼ਾਰੇ ਗਾ। ਚੰਡੀਗੜ੍ਹ ਵਰਗਾ ਸ਼ਹਿਰ ਜਿਹੜਾ ਚਾਲੀ ਸਾਲ ਬਾਅਦ ਡਿਵੈਲਪ ਹੋਇਆ, ਤੇ ਕੀ ਲੁਧਿਆਣਾ, ਬਠਿੰਡਾ, ਪਟਿਆਲਾ ਚਾਲੀ ਸਾਲ ਸਰਕਾਰ ਉਸਾਰ ਪਾਊਗੀ? ਨਾ, ਹੋ ਨਹੀਂ ਸਕਦਾ। ਸਭ ਤੋਂ ਪਹਿਲਾਂ ਡਿਮਾਂਡ ਸਰਵੇ ਚਾਹੀਦਾ ਕਿ ਇਸ ਸ਼ਹਿਰ ਦੇ ਵਿੱਚ ਆਹ ਡਿਵੈਲਪਮੈਂਟ ਕਰਨੀ ਆ, ਪਤਾ ਲੱਗੇ ਲੋਕਾਂ ਦੇ ਕਿੰਨੇ ਆ ਰਹੇ ਨੇ, ਲੋਕਾਂ ਦੀ ਚੁਆਇਸ ਹੋਣੀ ਚਾਹੀਦੀ ਆ, ਲੋਕ ਦੱਸਣ ਹਾਂ ਅਸੀਂ ਪਿੰਡ ਛੱਡ ਕੇ ਸ਼ਹਿਰ ਆਉਣਾ, ਉਸ ਹਿਸਾਬ ਨਾਲ ਜ਼ਮੀਨ ਕਰੋ। ਤੁਸੀਂ ਹੁਣ ਪੱਚੀ ਹਜ਼ਾਰ ਏਕੜ ਇੱਥੇ, ਚੌਦਾਂ ਪੰਦਰਾਂ ਹਜ਼ਾਰ ਬਾਕੀ ਪੰਜਾਬ ਦੇ ਵਿੱਚ, ਚਾਲੀ ਹਜ਼ਾਰ ਏਕੜ ਜ਼ਮੀਨ ਕਰਕੇ ਉਹ ਤੁਹਾਨੂੰ ਪੰਜਾਹ ਸਾਲ ਲੱਗਣੇ ਨੇ। ਫਿਰ ਪਤਾ ਨਹੀਂ ਕਿਹਦੀ ਸਰਕਾਰ ਹੋਣੀ ਆ। ਹਜੇ ਤੱਕ ਤਾਂ ਸਰਕਾਰੀ ਜਿਹੜੇ ਬਿਲਡਰ ਨੇ ਗਮਾਡਾ ਬੋਰਡ, ਉੱਥੇ ਲਾਈਟਾਂ ਨਹੀਂ ਹੈਗੀਆਂ, ਸੀਵਰੇਜ ਨਹੀਂ ਹੈਗਾ।
ਬੁਰੇ ਹਾਲ ਨੇ, ਕੱਚੀਆਂ ਸੜਕਾਂ ਨੇ, ਰਿਪੇਅਰ ਨਹੀਂ ਹੁੰਦੀ ਹੈਗੀ। ਇਸ ਕਰਕੇ ਸਰਕਾਰ ਨੂੰ ਉਸ ਤੇ ਸੋਹਾ ਅੱਜ ਇਸੇ ਕਰਕੇ ਕਿਸਾਨ ਕਹਿੰਦੇ ਅਸੀਂ ਜਿਹੜੀ ਆ ਉਹ ਜ਼ਮੀਨ ਨਹੀਂ ਦੇਣੀ। ਔਰ ਦੂਜਾ ਜਿਹੜਾ ਚੈਲੰਜ ਕੀਤਾ ਹੈਗਾ, ਉਹ ਸਰਕਾਰ ਦੇਖੋ ਸਿਰ ਮੱਥੇ ਲਾਉਂਦੀ ਕਿ ਨਹੀਂ ਲਾਉਂਦੀ ਹੈਗੀ, ਕਬੂਲ ਕਰਦੀ ਕਿ ਨਹੀਂ ਕਰਦੀ। ਔਰ ਦੂਜਾ ਇੱਥੇ ਰਹਿਣ ਕਿਤੇ ਆ ਕੇ ਪੰਜਾਬ ਦੇ ਲੋਕ ਥੋੜ੍ਹਾ ਰਹਿਣੇ ਆ, ਜਿਹੜਾ ਚੰਡੀਗੜ੍ਹ ਤੇ ਪੰਜਾਬ ਦੇ ਲੋਕ ਰਹਿ ਰਹੇ, ਮੋਹਾਲੀ ਆ ਕੇ ਪੰਜਾਬ ਦੇ ਲੋਕ ਰਹਿ ਰਹੇ, ਦੁਨੀਆ ਭਰ ਦੇ ਲੋਕ ਆ ਕੇ ਇੱਥੇ ਰਹਿ ਰਹੇ ਹੈਗੇ ਨੇ। ਚਲੋ ਠੀਕ ਹੈ, ਕੋਈ ਵੀ ਆ ਕੇ ਰਹਿ ਸਕਦਾ, ਜਾਂ ਤੇ ਹੋਵੇ ਨਾ ਕਿ ਇੱਥੇ ਆ ਕੇ ਫਾਜ਼ਿਲਕਾ ਤੋਂ, ਗੁਰਦਾਸਪੁਰ ਤੋਂ ਲੋਕਾਂ ਨੇ ਰਹਿਣਾ ਹੈਗਾ ਚੰਡੀਗੜ੍ਹ।
ਜੀ।
ਹੁਣ ਉਸ ਸਥਿਤੀ ਦੇ ਵਿੱਚ ਹੈ ਕਿ ਬਹੁਤ ਮਹਿੰਗਾ ਸ਼ਹਿਰ ਬਣ ਬਣ ਜਾਣਗੇ ਆਮ ਲੋਕ। ਹਜੇ ਸਰਕਾਰ ਕਹਿ ਰਹੀ ਹੈ ਕਿ ਲੋਕਾਂ ਦੇ ਪਹੁੰਚ ਦੇ ਵਿੱਚ ਹੋਊਗਾ, ਸਰਕਾਰ ਨੇ ਤੇ ਆਪ ਹੀ ਤੀਹ ਤੀਹ ਚਾਲੀ ਚਾਲੀ ਹਜ਼ਾਰ ਰੁਪਏ ਗੱਜ ਰੇਟ ਕੱਟ ਕੱਢ ਦਿੱਤਾ ਹੈਗਾ, ਤੇ ਬਿਲਡਰ ਜਿਹੜੇ ਨੇ ਪੰਜਾਹ ਹਜ਼ਾਰ ਗੱਜ ਤੋਂ ਲੈ ਕੇ ਡੇਢ ਲੱਖ ਲੱਖ ਗੱਜ ਤੱਕ ਜਿਹੜਾ ਵਾ ਉਹ ਰੇਟ ਕੱਢਿਆ ਹੈਗਾ। ਆ ਪਿੱਛੇ ਜੇ ਹੁਣ ਦੇਖੋ ਕਿਸੇ ਆਉਣ ਵਾਲੇ ਸਮੇਂ 'ਚ ਸਕੈਮ ਹੋਊਗਾ ਵੱਡਾ ਨਿਕਲੂਗਾ ਕਿ ਪਟਿਆਲੇ ਦੇ ਛੇ ਪਿੰਡ ਜਿਹੜੇ ਨੇ ਉਹ ਮੋਹਾਲੀ ਨਾਲ ਜੋੜ ਦਿੱਤੇ। ਕਿਉਂ? ਉੱਥੇ ਲਾਜ਼ਮੀ ਤੌਰ ਤੇ ਪੋਲੀਟੀਸ਼ੀਅਨਾਂ ਦੇ ਵੱਡੇ ਅਫਸਰਾਂ ਨੇ ਜ਼ਮੀਨ ਪਹਿਲਾਂ ਲੈ ਕੇ ਰੱਖੀ ਹੋਊਗੀ। ਇਹ ਇੱਕ ਬਹੁਤ ਵੱਡਾ ਸਕੈਮ ਪੰਜਾਬ ਦੇ ਵਿੱਚ ਚੱਲ ਰਿਹਾ, ਚਾਹੇ ਮੁੱਲਾਂਪੁਰ, ਚਾਹੇ ਨਿਊ ਚੰਡੀਗੜ੍ਹ, ਚਾਹੇ ਐਰੋ ਸਿਟੀ, ਜਿਹਦੀ ਵੀ ਸਰਕਾਰ ਹੁੰਦੀ ਆ ਸਮੇਂ ਤੇ ਉਹ ਆਪਣੇ ਆਪਣੀ ਜਾਣ ਪਛਾਣ ਲੋਕਾਂ ਨੂੰ ਦੱਸਦੇ ਕਿ ਇੱਥੇ ਅਸੀਂ ਸ਼ਹਿਰ ਉਸਾਰਨਾ ਵਾ, ਤੁਸੀਂ ਜ਼ਮੀਨ ਲੈ ਲਓ। ਆ ਨਿਊ ਚੰਡੀਗੜ੍ਹ ਲੋਕਾਂ ਜਿਹੜੇ ਸਰਕਾਰ ਦੇ ਨਾਲ ਨੇੜੇ ਤੇੜੇ ਹੀ ਅਫਸਰ ਜਾਂ ਹੋਰ ਪੋਲੀਟੀਸ਼ਨ ਪੱਚੀ ਪੱਚੀ ਲੱਖ ਨੂੰ ਕਿੱਲਾ ਲਿਆ, ਬਾਅਦ 'ਚ ਕਰੋੜ ਕਰੋੜ ਰੁਪਏ ਦਾ ਵੇਚਿਆ। ਉਹ ਇਹਦੇ ਐਰੋ ਸਿਟੀ ਦੇ ਵਿੱਚ ਹੈ। ਹੁਣ ਜਿਹੜੇ ਪਟਿਆਲੇ ਨਾਲ ਛੇ ਪਿੰਡ ਕੱਟ ਕੇ ਮੋਹਾਲੀ ਨਾਲ ਜੁੜ ਗਏ, ਕੀ ਪਟਿਆਲਾ ਅਫਗਾਨਿਸਤਾਨ ਦੇ ਵਿੱਚ ਆ ਜਾਂ ਪਟਾ ਪਟਿਆਲਾ ਭੂਟਾਨ ਦੇ ਵਿੱਚ ਆ? ਪੰਜਾਬ 'ਚ ਹੀ ਹੈ ਨਾ। ਤੇ ਉਹ ਛੇ ਪਿੰਡ ਮੋਹਾਲੀ ਨਾਲ ਕਿਉਂ ਲਾਏ? ਕਿਉਂਕਿ ਮੋਹਾਲੀ ਦੇ ਵਿੱਚ ਰੇਟ ਜ਼ਿਆਦਾ, ਬਿਲਡਰਾਂ ਦੇ ਰੇਟ ਜ਼ਿਆਦਾ, ਇੱਕ ਲੱਖ ਗੱਜ ਦੇ ਹਿਸਾਬ ਨਾਲ ਜ਼ਮੀਨ ਵਿਕਦੀ ਆ। ਮਤਲਬ ਜੇ ਤੁਸੀਂ ਚਾਰ ਮਰਲੇ ਦਾ ਘਰ ਲੈਣਾ ਤੇ ਕਰੋੜ ਰੁਪਇਆ ਤੈਨੂੰ ਚਾਹੀਦਾ, ਉਸ ਤੋਂ ਉੱਪਰ ਫਿਰ ਕਰੋੜ ਰੁਪਈਆ ਲਾਉਣਾ ਪਊਗਾ। ਇਸ ਕਰਕੇ ਪਟਿਆਲਾ ਨਾਲ ਤੋੜ ਕੇ ਛੇ ਪਿੰਡ ਮੋਹਾਲੀ ਨਾਲ ਲਾਏ ਗਏ ਨੇ।